ਅਸੀਂ ਜਿਨਸੀ ਨੂੰ ਅੱਗੇ ਕਰ ਦਿੰਦੇ ਹਾਂ, ਮਾਇਆ ਦੇ ਨਾਲ ਜੋੜ ਦਿੰਦੇ ਹਾਂ। ਜਿਨਸੀ ਤੇ ਵਿਸ਼ਰਾਮ ਲਾ ਕੇ ਮਾਇਆ ਜਿਨ ਉਪਾਈ ਪਾਠ ਵੱਖਰਾ ਕਰਨਾ ਹੈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੂ ਸਾਹਾਂ ਪਤ ਸਾਹਿਬ। ਇੱਥੇ ਬੋਲਣਾ ਸੋ ਪਾਤਿ ਸਾਹੂ ਸਾਹਾਂ ਪਤ ਸਾਹਿਬ, ਇੱਥੇ ਪਤ ਬੋਲਣਾ, ਭੁਲੇਖੇ ਨਾਲ ਇੱਥੇ ਪਾਤ ਸਾਹਿਬ ਨਹੀਂ ਬੋਲ ਦੇਣਾ। ਪਾਤ ਸਾਹਿਬ ਆਣਾ ਹੈ ਅੰਮ੍ਰਿਤ ਵੇਲੇ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ, ਉੱਥੇ ਆਣਾ ਪਾਤ ਸਾਹਿਬ। ਹੁਣ ਕੀ ਚੱਲ ਰਹੀ ਹੈ? ਰਹਿਰਾਸ ਸਾਹਿਬ ਦੀ ਬਾਣੀ, ਇੱਥੇ ਪਤ ਸਾਹਿਬ ਪਾਠ ਸ਼ੁੱਧ ਹੈ। ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ, ਇਸੇ ਤਰੀਕੇ ਨਾਲ ਆਸਾ ਕਹਿ ਕੇ ਜਮਕ ਹੈ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ। ਇਸ ਪਾਠ ਨੂੰ ਇਸ ਤਰੀਕੇ ਨਾਲ ਬੋਲਣਾ, ਕੋਇ ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ, ਇੱਥੇ ਪਾਠ ਦਾ ਧਿਆਨ ਰੱਖਣਾ, ਗਿਆਨੀ ਧਿਆਨੀ ਦੇ ਉੱਤੇ ਵਿਸ਼ਰਾਮ ਹੈ। ਗਿਆਨੀ ਧਿਆਨੀ ਗੁਰ ਗੁਰ ਹਾਈ, ਇਹ ਨਖੇੜ ਕੇ ਪਾਠ ਪੜ੍ਹਨਾ ਇੱਥੋਂ ਨਖੇੜ ਕੇ ਥੋੜ੍ਹਾ ਜਿਹਾ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਟਿੱਪੀ ਲੱਗੀ ਹੈ, ਟਿੱਪੀ ਦੀ ਆਵਾਜ਼ ਨੱਕ ਦੇ ਵਿੱਚੋਂ ਕੱਢਣੀ ਹੈ। ਚੰਗਿਆਈਆ ਸਿੱਧਾ ਪੁਰਖਾ ਕੀਆ ਵਡਿਆਈਆ, ਤੁਧ ਵਿਣ ਸਿੱਧੀ ਕਿਨੈ ਨਾ ਪਾਈਆ। ਕਰਮ ਮਿਲੈ ਨਾਹੀ ਠਾਕ ਰਹਾਈਆ, ਆਖਣ ਵਾਲਾ ਕਿਆ ਵਿਚਾਰਾ ਵਿਚਾਰਾ। ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇਹ ਜਿਸ ਤੂੰ ਦੇਹ ਤਿਸੈ ਕਿਆ ਚਾਰਾ। ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ। ਔਖਾ ਬੋਲਣਾ ਊੜੇ ਨੂੰ ਔਂਕੜ ਲਾ ਕੇ।
ਅਸੀਂ ਬੋਲਦੇ ਹਾਂ ਔਖਾ, ਅਸੀਂ ਬੋਲਦੇ ਹਾਂ ਹੋੜਾ ਲਾ ਕੇ ਬੋਲ ਦਿੰਦੇ ਹਾਂ, ਐੜੇ ਹੋੜਾ ਖੱਖੇ ਨੂੰ ਕੰਨਾ ਔਖਾ ਬੋਲ ਦਿੰਦੇ ਹਾਂ ਸਿੱਧਾ। ਪਾਠ ਹੈ ਅਸਲ ਵਿੱਚ ਆਖਣ ਔਖਾ। ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਇ ਚਲੀਅਹਿ ਦੂਖ। ਸੋ ਕਿਉ ਵਿਸਰੈ ਮੇਰੀ ਮਾਇ, ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ। ਇੱਥੇ ਨੰਨੇ ਨੂੰ ਕੰਨਾ ਲੱਗਾ ਹੈ। ਨਾ ਉਹ ਮਰੈ ਨਾ ਹੋਵੈ ਸੋਗ, ਦੇਦਾ ਰਹੈ ਨਾ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਏ। ਇਹ ਅਸੀਂ ਇੱਦਾਂ ਕਿਉਂ ਬੋਲਦੇ ਹਾਂ ਹੋਏ? ਕਿਉਂਕਿ ਜਿਹੜਾ ਹਾਹੇ ਨੂੰ ਹੋੜਾ ਹੈ, ਇਹ ਦੀਰਘ ਮਾਤਰਾ ਹੈ, ਲੰਬੀ ਹੈ। ਈੜੀ ਨੂੰ ਜਿਹੜੀ ਸਿਹਾਰੀ ਹੈ, ਸਿਹਾਰੀ ਹੁੰਦੀ ਲਘੂ ਮਾਤਰਾ, ਇਹਦੀ ਆਵਾਜ਼ ਘੱਟ ਸਮੇਂ ਤੱਕ ਰਹਿੰਦੀ ਹੈ, ਇਹਨੂੰ ਜ਼ਿਆਦਾ ਲੰਬਾ ਨਹੀਂ ਕਰ ਸਕਦੇ। ਜੇ ਈੜੀ ਦੀ ਲਾਂ ਨੂੰ ਲੰਬਾ ਕਰ ਦਿੱਤਾ ਫਿਰ ਉਹ ਲਾਂ ਲੱਗ ਜਾਣੀ ਹੈ, ਸਿਹਾਰੀ ਨਹੀਂ ਰਹਿਣੀ, ਫਿਰ ਉਹ ਬਦਲ ਜਾਣੀ ਮਾਤਰਾ। ਤਾਂ ਕਰਕੇ ਅਸੀਂ ਜਿਸ ਤਰੀਕੇ ਨਾਲ ਬਾਣੀ ਲਿਖੀ ਹੈ ਉਸ ਤਰੀਕੇ ਨਾਲ ਗਾਣ ਦਾ ਯਤਨ ਕਰਨਾ ਹੈ। ਹੋਏ ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰਹਿ ਤੇ ਕਮ ਜਾਤ, ਨਾਨਕ ਨਾਵੈ ਬਾਝ ਸਨਾਤ। ਰਾਗ ਗੂਜਰੀ ਮਹੱਲਾ ਚੌਥਾ। ਪਾਠ ਦਾ ਖਾਸ ਕਰਕੇ ਧਿਆਨ ਰੱਖਣਾ, ਅਸੀਂ ਰਾਗ ਗੂਜਰੀ ਪੜ੍ਹ ਜਾਂਦੇ ਹਾਂ। ਕਈ ਸਿੰਘ ਕੀਰਤਨ ਕਰਦੇ ਆ, ਕੱਲ੍ਹ ਹੀ ਦਾਸ।